ਅੱਜ ਜਿਸ ਕੰਮ ਵਾਸਤੇ ਅਸੀਂ ਸਾਰੇ ਜਣੇ ਇੱਥੇ ਇਕੱਠੇ ਹੋਏ ਆ, ਮਾਨਯੋਗ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਸਾਹਿਬ, ਜਿਹੜੇ ਸਾਡੇ ਵਿਰੋਧੀ ਧਿਰ ਦੇ ਨੇਤਾ ਨੇ, ਉਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਸਾਡੇ ਕੈਬਨਿਟ ਦੇ ਵਜ਼ੀਰ ਹਰਭਜਨ ਸਿੰਘ ਜੀ ਈਟੀਓ ਸਾਹਿਬ ਦੇ ਖਿਲਾਫ ਜਿਹੜੀ ਗਲਤ ਸ਼ਬਦਾਵਲੀ ਵਰਤੀ ਹੈ, ਉਹਦੇ ਖਿਲਾਫ ਅਸੀਂ ਆਮ ਆਦਮੀ ਪਾਰਟੀ ਵੱਲੋਂ ਰੋਸ ਜਿਹੜਾ ਕਰ ਰਹੇ ਹਾਂ ਔਰ ਸਾਰੇ punjab ਦੇ ਵਿੱਚ ਸਮੁੱਚਾ ਜਿਹੜਾ ਐਸਸੀ ਭਾਈਚਾਰਾ ਹੈ, ਉਹਨਾਂ ਦੇ ਨਾਲ ਅਸੀਂ ਜਿਹੜੀ ਹੈ ਇਹ ਮਾੜੀ ਜਿਹੜੀ ਸ਼ਬਦਾਵਲੀ ਬੋਲੀ ਹੈ, ਉਹਨਾਂ ਦੇ ਖਿਲਾਫ ਅਸੀਂ ਸਾਰੇ ਜਣੇ ਅੱਜ ਇਕੱਠੇ ਹੋਏ ਹਾਂ। ਮੈਂ ਪ੍ਰਤਾਪ ਸਿੰਘ ਬਾਜਵਾ ਜੀ, ਜਿਹੜੇ ਬੜਾ ਲੰਬਾ ਤਜਰਬਾ ਹੈ ਉਹਨਾਂ ਦਾ ਸਿਆਸਤ ਦੇ ਵਿੱਚ, ਔਰ ਇਹਨਾਂ ਐਸਸੀ ਭਾਈਚਾਰੇ ਦੇ ਸਿਰ ਦੇ ਉੱਤੇ ਵੋਟਾਂ ਲੈ ਕੇ ਕਿੰਨੀ ਵਾਰੀ ਐਮਐਲਏ, ਕਿੰਨੀ ਵਾਰੀ ਲੋਕ ਸਭਾ ਦੇ ਮੈਂਬਰ ਬਣੇ, ਇਹਨਾਂ ਦਾ ਪਰਿਵਾਰ ਕਿੰਨੀ ਵਾਰੀ ਰਾਜ ਭਾਗ ਭੋਗ ਚੁੱਕਿਆ ਇਹਨਾਂ ਦੇ ਨਾਂ ਤੇ, ਪਰ ਜਦੋਂ ਉਹਨਾਂ ਨੂੰ ਮਾਣ ਸਤਿਕਾਰ ਦੇਣ ਦੀ ਵਾਰੀ ਆਉਂਦੀ ਹੈ ਤਾਂ ਇਹ ਇਹੋ ਜਿਹੀ ਸ਼ਬਦਾਵਲੀ ਬੋਲਦੇ ਆ ਜਿਹਦੇ ਨਾਲ ਸਾਡਾ ਸਾਰਿਆਂ ਦਾ ਜਿਹੜਾ ਮਨ ਆ ਸ਼ਰਮ ਦੇ ਨਾਲ ਨੀਵਾਂ ਹੋ ਰਿਹਾ। ਸਾਨੂੰ ਇਹ ਮਹਿਸੂਸ ਹੋ ਰਿਹਾ ਕਿ ਜਿਨ੍ਹਾਂ ਲੋਕਾਂ ਨੇ ਸਾਡੇ ਸਿਰ ਦੇ ਉੱਤੇ ਇੰਨਾ ਲੰਬਾ ਸਮਾਂ ਰਾਜ ਕੀਤਾ ਆ, ਉਹ ਸਾਡੇ ਐਸਸੀ ਭਾਈਚਾਰੇ ਦੇ, ਸਾਡੇ ਸਮਾਜ ਦੇ ਲੋਕਾਂ ਦੇ ਨਾਲ ਉਹਨਾਂ ਦੇ ਮਨ ਦੇ ਵਿੱਚ ਕੀ ਹੈ, ਉਹਨਾਂ ਦੇ ਮਨ ਦੇ ਵਿੱਚ ਕਿੰਨਾ ਕੁ ਸਾਡੇ ਲੋਕਾਂ ਪ੍ਰਤੀ ਇੱਜ਼ਤ ਹੈ, ਉਹਨਾਂ ਦੇ ਹੁਣ ਬਾਹਰ ਆ ਗਈ। ਕਿਉਂਕਿ ਅੱਗੇ ਇਹਨਾਂ ਨੂੰ ਨਾ ਕਦੀ ਕਿਸੇ ਨੇ ਪੁੱਛਿਆ, ਨਾ ਇਹਨਾਂ ਦੇ ਨਾਲ ਕਦੀ ਕੋਈ ਬੋਲਿਆ। ਅੱਗੇ ਇਹਨਾਂ ਦਾ ਜੋ ਨੂਰਾ ਕੁਸ਼ਤੀ ਚੱਲਦੀ ਸੀ ਅਕਾਲੀ ਦਲ ਭਾਜਪਾ ਵਾਲਿਆਂ ਦੀ ਔਰ ਕਾਂਗਰਸ ਵਾਲਿਆਂ ਦੀ, ਉਹ ਜਿਹੜੀ ਕੁਸ਼ਤੀ ਆ ਖਤਮ ਹੋ ਗਈ। ਉਹ ਕੁਸ਼ਤੀ ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਬਣੀ ਹੈ, ਇਹ ਕੁਸ਼ਤੀ ਜਦੋਂ ਖਤਮ ਹੋਈ ਆ, ਇਹਨਾਂ ਦੇ ਜੋ ਪਿਛੋਕੜ ਆ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜਦੋਂ ਫਰੋਲਿਆ ਤਾਂ ਇਹਨਾਂ ਦਾ ਜਿਹੜਾ ਦੋਗਲਾ ਚਿਹਰਾ ਸੀਗਾ ਉਹ ਲੋਕਾਂ ਦੇ ਸਾਹਮਣੇ ਆ ਗਿਆ। ਜੋ ਇਹਨਾਂ ਦੇ ਮਨ ਦੇ ਵਿੱਚ ਸੀਗਾ, ਜੋ ਇਹਨਾਂ ਦੇ ਦਰਦ ਦੇ ਵਿੱਚ ਸੀਗਾ ਮਨ ਦੇ ਵਿੱਚ, ਉਹ ਸਾਰਾ ਹੀ ਬਾਹਰ ਆ ਗਿਆ। ਔਰ ਲੋਕਾਂ ਨੂੰ ਜਿਹੜੀ ਅਸਲੀਅਤ ਆ, ਜਿਹੜੀ ਇਹ ਐਸਸੀ ਭਾਈਚਾਰੇ ਦੇ ਨਾਮ ਤੇ ਵੋਟਾਂ ਮੰਗਦੇ ਸੀ, ਉਹ ਲੋਕਾਂ ਦੇ ਵਿੱਚ ਆ ਗਿਆ ਕਿ ਕਿੰਨਾ ਇਹ ਸਾਡੀ ਇੱਜ਼ਤ ਕਰਦੇ ਆ, ਕਿੰਨਾ ਇਹ ਸਾਡਾ ਇਹਨਾਂ ਦਾ ਸਨੇਹ ਆ ਸਾਡੇ ਪ੍ਰਤੀ ਹੈ। ਸੋ ਇਹ ਇਕੱਲੇ ਪ੍ਰਤਾਪ ਬਾਜਵਾ ਜੀ ਨਹੀਂ, ਇਹਨਾਂ ਦੇ ਜਿਹੜੇ ਪ੍ਰਧਾਨ ਜੀ ਨੇ ਰਾਜਾ ਵੜਿੰਗ ਜੀ, ਉਹ ਵੀ ਇਹੀ ਕਰਦੇ ਆ। ਔਰ ਇਹ ਜਿਹੜੇ ਸਾਡੇ ਸਮੁੱਚੇ ਭਾਈਚਾਰੇ ਦੇ ਨਾਲ ਇਹਨਾਂ ਨੇ ਮਾੜਾ ਵਰਤਾਵ ਕੀਤਾ, ਮਾੜੀ ਸ਼ਬਦਾਵਲੀ ਵਰਤੀ ਹੈ। ਔਰ ਖਾਸ ਕਰਕੇ ਜਿਹੜੇ ਸਾਡੇ ਬੈਂਡ ਵਾਜਾ ਵਜਾਉਂਦੇ ਨੇ, ਜਿਹੜੀ ਉਹ ਤੁਹਾਡੇ ਵਾਂਗੂ ਲੁੱਟਾਂ ਖੋਹਾਂ ਕਰਕੇ ਕਮਾਈ ਨਹੀਂ ਕਰਦੇ, ਉਹ ਲੋਕਾਂ ਦੀਆਂ ਖੁਸ਼ੀਆਂ ਦੇ ਵਿੱਚ ਖੁਸ਼ੀ ਦੇ ਕੇ ਜਿਹੜੀ ਪੈਸੇ ਆ ਉਹ ਪ੍ਰਾਪਤ ਕਰਦੇ, ਉਹਨਾਂ ਦੇ ਨਾਲ ਆਪਣਾ ਪਰਿਵਾਰ ਆ ਜਿਹੜਾ ਪਾਲਣ ਪੋਸ਼ਣ ਕਰਦੇ ਆ। ਔਰ ਤੁਸੀਂ ਉਹਨਾਂ ਨੂੰ ਨਹੀਂ ਬਖਸ਼ਿਆ, ਉਸ ਭਾਈਚਾਰੇ ਨੂੰ, ਉਸ ਕਿੱਤੇ ਦਾ ਵੀ ਮਖੌਲ ਉਡਾਇਆ ਗਿਆ। ਹੁਣ ਦੇ ਅਸਲੀ ਤੁਸੀਂ ਪਿਓ ਦੇ ਪੋਤੇ ਆ ਤੇ ਉਹਨਾਂ ਦੇ ਘਰ 'ਚ ਵੋਟਾਂ ਮੰਗਣ ਵਾਸਤੇ ਨਾ ਜਾਇਓ ਕਿਸੇ ਬੈਂਡ ਬਾਜੇ ਦੇ ਘਰ, ਨਾ ਜੋੜਿਓ ਉਹਨਾਂ ਦੇ ਘਰ ਦੇ ਅੱਗੇ, ਉਹਨਾਂ ਦੇ ਘਰ ਦੇ ਅੱਗੇ ਜਾ ਕੇ ਹੱਥ ਜੋੜਿਓ, ਨਾ ਲਾਇਓ ਪੋਸਟਰ ਉਹਨਾਂ ਦੇ ਘਰ ਦੇ ਅੱਗੇ। ਜੇ ਤੁਸੀਂ ਅਸਲੀ ਸਿਆਸਤਦਾਨ ਜੇ ਤੇ ਨਾ ਉਹਨਾਂ ਦੇ ਘਰਾਂ ਦੇ ਅੱਗੇ ਜਾ ਕੇ ਦਰ ਦੇ ਅੱਗੇ ਨੱਕ ਰਗੜਿਓ, ਫਿਰ ਤੁਹਾਡੀ ਕਰਤੂਤ ਜਿਹੜੀ ਪਤਾ ਲੱਗ ਜੂਗੀ। ਸੋ ਉਹਨਾਂ ਲੋਕਾਂ ਨੂੰ ਵੀ ਤੁਸੀਂ ਮਖੌਲ ਕੀਤਾ ਔਰ ਐਸਸੀ ਭਾਈਚਾਰੇ ਦਾ ਵੀ ਤੁਸੀਂ ਜਿਹੜਾ ਮਜ਼ਾਕ ਉਡਾਇਆ। ਅਸੀਂ ਇਹ ਬੇਨਤੀ ਕਰਦੇ ਹਾਂ ਕੋਈ ਪਰਚਾ ਕਰਾਉਣਾ ਨਹੀਂ, ਪਰਚਾ ਕਰਾਉਣਾ ਅਸੀਂ ਸਰਕਾਰ ਬੈਠੀ ਆ, ਪਰਚਾ ਇੱਕ ਮਿੰਟ ਦੇ ਵਿੱਚ ਹੋ ਜਾਊਗਾ ਇਹਨਾਂ ਦੇ ਖਿਲਾਫ। ਪਰਚੇ ਦੀ ਜਾਂ ਕਾਰਵਾਈ ਦੀ ਗੱਲ ਨਹੀਂ, ਗੱਲ ਇਹ ਆ ਕਿ ਤੁਸੀਂ ਐਸਸੀ ਭਾਈਚਾਰੇ ਦੇ ਕੋਲੋਂ ਮਾਫੀ ਮੰਗੋ। ਜਿਹੜੀ ਤੁਸੀਂ ਵੱਡੀ ਗਲਤੀ ਕੀਤੀ ਆ, ਅਸੀਂ ਮਾਫੀ ਮੰਗਾਉਣ ਵਾਸਤੇ ਤੁਹਾਡੇ ਕੋਲੋਂ ਇਕੱਠੇ ਹੋਏ ਆ। ਔਰ ਜਿੱਥੇ ਵੀ ਤੁਸੀਂ ਜਾਓਗੇ, ਆਮ ਆਦਮੀ ਪਾਰਟੀ ਹਰ ਹਲਕੇ 'ਚ ਤੁਹਾਡਾ ਜਿਹੜਾ ਵਿਰੋਧ ਆ ਉਹ ਇਸੇ ਤਰੀਕੇ ਦੇ ਨਾਲ ਕਰਾਂਗੇ। ਆਉਣ ਵਾਲੇ ਸੈਸ਼ਨ ਦੇ ਵਿੱਚ ਵੀ, punjab ਦੀ ਵਿਧਾਨ ਸਭਾ ਦੇ ਵਿੱਚ ਵੀ, ਉਦੋਂ ਤੱਕ ਤੁਹਾਨੂੰ ਬੋਲਣ ਨਹੀਂ ਦਿੱਤਾ ਜਾਊਗਾ ਜਦੋਂ ਤੱਕ ਤੁਸੀਂ ਐਸਸੀ ਭਾਈਚਾਰੇ ਸਮਾਜ ਦੇ ਕੋਲੋਂ ਜਿਹੜੀ ਗਲਤੀ ਕੀਤੀ ਆ ਉਹਦੀ ਜਿਹੜੀ ਆ ਮਾਫੀ ਨਹੀਂ ਮੰਗੋਗੇ। ਉਦੋਂ ਤੱਕ ਤੁਹਾਡਾ ਵਿਰੋਧ ਹੈ ਜਿਹੜਾ ਨਿਰੰਤਰ ਜਿਹੜਾ ਉਹ ਜਾਰੀ ਰੱਖਿਆ ਜਾਊ।